ਤੇ ਇੱਕ ਇਨਸਾਨੀਅਤ, ਇਨਸਾਨੀਅਤ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਚੀਜ਼ ਹੈ, ਸਭ ਤੋਂ ਵੱਡਾ ਗਹਿਣਾ ਇਨਸਾਨੀਅਤ ਹੈ। ਜਾਤ, ਬਰਾਦਰੀ, ਇਹ ਉਹ ਸਾਰਾ ਕੁਝ ਛੱਡ ਦਿਓ, ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ। 13 ਸਾਲ ਦੀ ਇੱਕ ਮਾਸੂਮ ਬੱਚੀ ਜਿਸ ਦੇ ਨਾਲ ਐਸੀ ਘਿਨਾਉਣੀ ਹਰਕਤ ਇੱਕ ਵਿਅਕਤੀ ਵੱਲੋਂ ਕੀਤੀ ਗਈ ਤੇ ਉਸ ਤੋਂ ਬਾਅਦ ਉਸ ਨੂੰ ਮਾਰ ਦਿੱਤਾ ਗਿਆ। ਮਤਲਬ ਐਂ ਲੱਗਦਾ ਵੀ ਜਿਵੇਂ ਇਨਸਾਨੀਅਤ ਨੇੜੇ ਤੇੜੇ ਵੀ ਨਾ ਹੋਵੇ। ਕਿ ਅੱਜ ਜਿਹੜੀ ਧੀ ਹੈ ਉਹ ਕਿਤੇ ਵੀ ਸੁਰੱਖਿਅਤ ਨਹੀਂ। ਉਹ ਕਿਵੇਂ ਜਾਊਗੀ ਕਿਤੇ ਸਟੱਡੀ ਕਰਨ, ਉਹ ਕਿਵੇਂ ਟਿਊਸ਼ਨ ਤੇ ਜਾਊਗੀ, ਕਿਵੇਂ ਖੇਡ ਤੇ ਜਾਊਗੀ, ਕਿਵੇਂ ਕੋਈ ਸਿੱਖਣ ਜਾਊਗੀ?
ਉਹ ਗੂੜ੍ਹੇ ਰਿਸ਼ਤੇ ਜਿਹੜੇ ਤੁਹਾਡੇ ਬਹੁਤ ਕਲੋਜ਼ ਨੇ, ਜਿਨ੍ਹਾਂ ਦੇ ਵਿੱਚ ਬੰਦਾ ਬੱਚਾ ਹੈ, ਬੋਲਦਾ ਹੀ ਨਹੀਂ ਵੀ ਮੇਰੇ ਨਾਲ ਹੋਇਆ ਕੀ ਹੈ, ਤਾਂ ਉਸ ਤੋਂ ਬਾਅਦ ਚੋਂ ਜੋ ਪਤਾ ਲੱਗਦਾ ਤਾਂ ਉਹ ਮਤਲਬ ਉਹ ਅੱਖਾਂ ਦੇ ਵਿੱਚ ਕਿੰਨਾ ਗੁੱਸਾ, ਜ਼ਹਿਰ ਕਹਿ ਸਕਦੇ ਹਾਂ ਆਪਣਾ, ਕਿੰਨਾ ਮਤਲਬ ਉਹਦੇ ਪ੍ਰਤੀ ਆਪਾਂ ਨੂੰ ਨਫ਼ਰਤ ਹੋ ਜਾਂਦੀ ਕਿ ਇਹ ਬੰਦੇ ਨੇ ਇਸ ਬੱਚੇ ਨਾਲ ਐਵੇਂ ਕਰਤਾ।
ਜੀ, ਵੀ ਧੀਆਂ ਨੂੰ ਲੋਕ ਪਿੰਜਰੇ 'ਚ ਬੰਦ ਕਰਕੇ ਰੱਖ ਲੈਣਗੇ ਜਾਂ ਘਰਾਂ 'ਚ ਜਿੰਦੇ ਲਗਾ ਦੇਣਗੇ, ਪਰ ਅਜਿਹੇ ਲੋਕ ਮਾਂ-ਬਾਪ ਨੂੰ ਸੋਚਣ ਲਈ ਮਜਬੂਰ ਕਰਦੇ ਆ। ਅਸੀਂ ਤਾਂ ਬਾਰ-ਬਾਰ ਮੰਗ ਕਰਦੇ ਹਾਂ ਸਕੂਲਾਂ ਦੇ ਵਿੱਚ ਗੁੱਡ ਟੱਚ ਬੈਡ ਟੱਚ ਹੈ ਜਿਹੜਾ, ਇਹ ਵੀ ਦੱਸਿਆ ਜਾਣਾ ਚਾਹੀਦਾ। ਬੱਚੇ ਅਵੇਅਰ ਹੋਣੇ ਚਾਹੀਦੇ, ਬੱਚਿਆਂ ਤੋਂ ਪਰਦਾ ਰੱਖਣਾ ਜ਼ਰੂਰੀ ਹੈ, ਪਰ ਇਹ ਗੱਲਾਂ ਦਾ ਪਰਦਾ ਨਾ ਰੱਖੋ, ਇਹ ਗੱਲਾਂ ਦੱਸੋ। ਫਿਰ ਤਾਂ ਬਹੁਤ ਔਖਾ ਜੇ ਧੀਆਂ ਵਾਲਾ ਬੰਦਾ ਜੇ ਇਸ ਤਰ੍ਹਾਂ ਦੀ ਹਰਕਤ ਕਰਦਾ ਤੇ ਫਿਰ ਤਾਂ ਮਤਲਬ ਕੀ ਕਹਾਂਗੇ ਵੀ ਬੰਦਾ ਹੈਵਾਨ ਹੀ ਹੋ ਗਿਆ। ਕਿਉਂਕਿ ਸਕੂਲਾਂ ਦੇ ਵਿੱਚ ਵੀ ਘਟਨਾਵਾਂ ਵਾਪਰ ਰਹੀਆਂ। ਮੈਂ ਪਟਿਆਲੇ ਦੇ ਸਕੂਲ ਦੀ ਗੱਲ ਕੀਤੀ ਹੈ, ਸਕੂਲ ਦੇ ਵਿੱਚ ਜਦੋਂ ਘਟਨਾ ਵਾਪਰ ਰਹੀ ਹੈ ਤਾਂ ਕੀ ਕਹੋਗੇ ਤੁਸੀਂ ਵੀ ਕਿੰਨੇ ਪੋਸਕੋ ਐਕਟ, ਮਤਲਬ ਕਿ 16 ਸਾਲ ਤੋਂ ਘੱਟ ਬੱਚਿਆਂ ਨਾਲ ਰੇਪ ਹੋ ਰਹੇ, ਇਹ ਮਾਮਲੇ ਵੱਧਦੇ ਜਾ ਰਹੇ। ਕੌਣ ਲੋਕ ਨੇ ਇਹ? ਇਸ ਨੂੰ ਕਿਸੇ ਵੀ ਚੀਜ਼ ਨਾਲ ਨਹੀਂ ਜੋੜਨਾ ਚਾਹੀਦਾ, ਨਾ ਕਿ ਪ੍ਰਵਾਸੀ ਪੰਜਾਬੀ, ਨਾ ਹੀ ਕੋਈ ਧਰਮ, ਠੀਕ ਹੈ, ਕੋਈ ਹਿੰਦੂ, ਮੁਸਲਿਮ, ਸਿੱਖ, ਇਸ ਚੀਜ਼ ਨਾਲ ਵੀ ਨਹੀਂ ਜੋੜਨਾ ਚਾਹੀਦਾ। ਇੱਕ ਅਪਰਾਧੀ ਸਿਰਫ ਅਪਰਾਧੀ ਹੁੰਦਾ, ਉਸ ਦਾ ਕੋਈ ਧਰਮ ਨਹੀਂ ਹੁੰਦਾ, ਉਸ ਦਾ ਕੋਈ ਮਜ਼ਹਬ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ arth TV Punjab. ਅੱਜ ਗੱਲ ਕਰਾਂਗੇ ਸੰਸਾਰਿਕ ਰਿਸ਼ਤਿਆਂ ਦੀ, ਆਪਸੀ ਭਾਈਚਾਰਕ ਸਾਂਝ ਦੀ, ਤੇ ਇਹ ਰਿਸ਼ਤੇ ਆਪਸ ਦੇ ਵਿੱਚ ਕਿਉਂ ਉਲਝਦੇ ਦਿਖਾਈ ਦੇ ਰਹੇ ਨੇ, ਤੇ ਨਾਲ ਹੀ ਗੱਲ ਕਰਾਂਗੇ ਲੋਕਾਂ ਦੀ ਮਾਨਸਿਕਤਾ ਦੀ, ਕਿਉਂਕਿ ਲੋਕ ਅੱਜ ਕੀ ਸੋਚ ਰਹੇ ਨੇ, ਦਿਲ ਦੇ ਵਿੱਚ ਕੀ ਚੱਲ ਰਿਹਾ, ਦਿਮਾਗ ਦੇ ਵਿੱਚ ਕੀ ਚੱਲ ਰਿਹਾ ਤੇ ਬਾਹਰੋਂ ਕੀ ਦਿਖਾ ਰਹੇ ਨੇ। ਅਜਿਹੀਆਂ ਘਟਨਾਵਾਂ ਅੱਜ ਕੱਲ੍ਹ ਸਮਾਜ ਦੇ ਵਿੱਚ ਅਕਸਰ ਦੇਖਣ ਨੂੰ ਮਿਲਦੀਆਂ ਨੇ, ਜਿਸ ਦੇ ਨਾਲ ਇਨਸਾਨੀਅਤ ਜਿਹੜੀ ਆ ਸ਼ਰਮਸਾਰ ਹੁੰਦੀ ਹੈ, ਕਿਉਂਕਿ ਅਜਿਹੀਆਂ ਘਟਨਾ ਦੇ ਨਾਲ ਇਕੱਲੇ ਇੱਕ ਇਨਸਾਨ ਦਾ ਨਹੀਂ, ਬਹੁਤ ਸਾਰੀ ਦੁਨੀਆ ਦੇ ਵਿੱਚ ਵਸਦੇ ਲੋਕਾਂ ਦਾ, ਉਹਦੇ ਨਾਲ ਵਸਦੇ ਰਿਸ਼ਤੇਦਾਰਾਂ ਦਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਸਿਰ ਨੀਵਾਂ ਹੋ ਜਾਂਦਾ ਜਦੋਂ ਕੋਈ ਅਜਿਹੀ ਘਟਨਾ ਹੋ ਜਾਂਦੀ ਹੈ। ਇਸ ਪੂਰੇ ਮੁੱਦੇ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ anuragsharma। ਸ਼ਰਮਾ ਜੀ, ਪਹਿਲਾ ਸਵਾਲ ਹੈ, ਕਿਉਂਕਿ ਰਿਸ਼ਤੇ ਪਹਿਲਾਂ ਹੁੰਦੇ ਸੀਗੇ, ਬੜਾ ਪਿਆਰ ਮੁਹੱਬਤ ਹੁੰਦਾ ਸੀ, ਸਾਰਿਆਂ ਨੂੰ ਆਪਣਾ ਸਮਝਣਾ, ਕੋਈ ਬੇਗਾਨਾ ਨਹੀਂ ਸੀਗਾ, ਇਕੱਠੇ ਮਿਲਣਾ ਵਰਤਣਾ। ਪਰ ਅੱਜ ਕੱਲ੍ਹ ਕਈਆਂ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ ਸਮਾਜ ਦੇ ਵਿੱਚ ਜਿਹਦੇ ਨਾਲ ਤੁਹਾਡੀ ਆਪਸ ਦੇ ਵਿੱਚ ਕਹਿੰਦੇ ਵੀ ਦੁਸ਼ਮਣੀ ਵਾਲਾ ਕੰਮ ਹੋ ਜਾਂਦਾ ਹੈ, ਉਹ ਮਤਲਬ ਆਪਣਾਪਨ ਨਹੀਂ ਹੈਗਾ ਅੱਜ ਕੱਲ੍ਹ ਲੋਕਾਂ ਦੇ ਵਿੱਚ।
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਇਹੀ ਕਹਾਂਗਾ ਕਿ ਸਾਰਾ ਤਾਣਾ ਬਾਣਾ ਇਨਸਾਨੀਅਤ ਦੇ ਨਾਲ ਜੁੜਿਆ ਹੁੰਦਾ। ਪਹਿਲਾਂ ਵੀ ਕੋਈ ਕਿਸੇ ਨੂੰ ਸਿਖਾਉਂਦਾ ਨਹੀਂ ਸੀ ਵੀ ਕਿਸ ਤਰ੍ਹਾਂ ਰਿਸ਼ਤਿਆਂ ਨੂੰ ਨਿਭਾਉਣਾ, ਕਿਸ ਤਰ੍ਹਾਂ ਆਂਢੀ ਗੁਆਂਢੀ ਨੇ ਵਿਚਰਨਾ, ਕਿਸ ਤਰ੍ਹਾਂ ਪਿੰਡ ਵਾਲਿਆਂ ਨੇ ਵਿਚਰਨਾ, ਕਿਵੇਂ ਮੁਹੱਲਾ ਵਾਸੀਆਂ ਨੇ ਵਿਚਰਨਾ। ਉਹ ਕੀ ਸੀ? ਇੱਕ ਅੱਖ ਦੀ ਸ਼ਰਮ, ਇੱਕ ਪਰਦਾ ਤੇ ਇੱਕ ਇਨਸਾਨੀਅਤ। ਇਨਸਾਨੀਅਤ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਚੀਜ਼ ਹੈ, ਸਭ ਤੋਂ ਵੱਡਾ ਗਹਿਣਾ ਇਨਸਾਨੀਅਤ ਹੈ। ਜਾਤ ਬਰਾਦਰੀ ਇਹ ਉਹ ਸਾਰਾ ਕੁਝ ਛੱਡ ਦਿਓ, ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ। ਮੈਂ ਤਾਂ ਇਸ ਗੱਲ ਨੂੰ ਮੰਨਦਾ। ਹੁਣ ਜਿਹੜੀ ਗੱਲ ਦੀ ਘਟਨਾ ਦੀ ਤੁਸੀਂ ਜ਼ਿਕਰ ਕਰ ਰਹੇ ਹੋ, ਜਿਹੜੀ ਕਿ 13 ਸਾਲ ਦੀ ਇੱਕ ਮਾਸੂਮ ਬੱਚੀ ਜਿਸ ਦੇ ਨਾਲ ਐਸੀ ਘਿਨਾਉਣੀ ਹਰਕਤ ਇੱਕ ਵਿਅਕਤੀ ਵੱਲੋਂ ਕੀਤੀ ਗਈ ਤੇ ਉਸ ਤੋਂ ਬਾਅਦ ਉਸ ਨੂੰ ਮਾਰ ਦਿੱਤਾ ਗਿਆ, ਮਤਲਬ ਐਂ ਲੱਗਦਾ ਵੀ ਜਿਵੇਂ ਇਨਸਾਨੀਅਤ ਨੇੜੇ ਤੇੜੇ ਵੀ ਨਾ ਹੋਵੇ। ਦੇਖੋ, ਜਦੋਂ ਬਰਾਬਰ ਦਾ ਤੁਹਾਡਾ ਬੱਚਾ ਹੁੰਦਾ ਤਾਂ ਤੁਹਾਨੂੰ ਹਰ ਬੱਚਾ ਅਗਰ ਉਸ ਦੀ ਉਮਰ ਦਾ ਕੋਈ ਸਾਹਮਣੇ ਆਉਂਦਾ ਤਾਂ ਐਂ ਲੱਗਦਾ ਵੀ ਇਹ ਮੇਰਾ ਬੱਚਾ। ਜੇਕਰ ਅਸੀਂ ਵੀ ਅੱਜ ਕਿਸੇ ਨੂੰ ਦੇਖਦੇ ਹਾਂ, ਧੀ ਭੈਣ ਨੂੰ ਦੇਖਦੇ ਹਾਂ, ਤੇ ਲਾਈਨ ਲੱਗਦਾ ਵੀ ਸਾਡੀ ਕੋਈ ਭੈਣ ਹੈ ਜਾਂ ਸਾਡੀ ਧੀ ਹੈ, ਸਾਨੂੰ ਤਾਂ ਐਂ ਲੱਗਦਾ, ਕਿਉਂਕਿ ਹੁਣ ਉੱਦਾਂ ਦੇ ਆਪਣੇ ਬੱਚੇ ਹੋ ਗਏ। ਤੇ ਇਹ ਜਿਹੜੀ ਘਟਨਾ ਹੈ ਵੀ ਬਰਾਬਰ ਦੀ ਕੁੜੀ ਹੈ ਤੇ ਉਸ ਦੀ ਸਹੇਲੀ ਹੈ ਤੇ ਉਸ ਦੀ ਸਹੇਲੀ ਨਾਲ ਇਸ ਤਰ੍ਹਾਂ ਦਾ ਕੰਮ ਕਰ ਦੇਣਾ, ਤੇ ਮਤਲਬ ਐਂ ਲੱਗਦਾ ਹੀ ਨਹੀਂ, ਇਸ ਗੱਲ ਤੇ ਯਕੀਨ ਕਰਨਾ ਹੀ ਇੰਨਾ ਮੁਸ਼ਕਲ ਲੱਗ ਰਿਹਾ ਕਿ ਆਖਰ ਉਸ ਇਨਸਾਨ ਦੀ ਕੀ ਮਾਨਸਿਕਤਾ ਹੋਈ ਹੋਣੀ ਹੈ, ਕੀ ਕਾਮ ਐਡਾ ਹਾਵੀ ਹੋ ਗਿਆ ਬੰਦਿਆਂ ਦੇ ਉੱਤੇ ਕਿ ਅੱਜ ਜਿਹੜੀ ਧੀ ਹੈ ਉਹ ਕਿਤੇ ਵੀ ਸੁਰੱਖਿਅਤ ਨਹੀਂ। ਉਹ ਕਿਵੇਂ ਜਾਊਗੀ ਕਿਤੇ ਸਟੱਡੀ ਕਰਨ, ਉਹ ਕਿਵੇਂ ਟਿਊਸ਼ਨ ਤੇ ਜਾਊਗੀ, ਕਿਵੇਂ ਖੇਡ ਤੇ ਜਾਊਗੀ, ਕਿਵੇਂ ਕੋਈ ਸਿੱਖਣ ਜਾਊਗੀ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਆਉਂਦੀਆਂ ਨੇ। ਰਾਤ ਜੇਕਰ ਇਹ ਘਟਨਾ ਦਾ ਜ਼ਿਕਰ ਜਦੋਂ ਹੋਇਆ, ਯਕੀਨ ਮੰਨਿਓ ਹਜ਼ਾਰਾਂ ਲੱਖਾਂ ਕਰੋੜਾਂ ਮਾਪਿਆਂ ਦੇ ਦਿਲ ਦਹਿਲ ਗਏ ਹੋਣੇ, ਜਿਨ੍ਹਾਂ ਦੀਆਂ ਧੀਆਂ ਪੜ੍ਹਨ ਜਾਂਦੀਆਂ, ਕੋਈ ਟਿਊਸ਼ਨ, ਕੋਈ ਕੋਚਿੰਗ, ਕੋਈ ਗੇਮ, ਕੋਈ ਸਹੇਲੀ ਦੇ ਘਰ ਪੜ੍ਹਨ ਜਾ ਰਹੀ ਹੈ, ਖੇਡਣ ਜਾ ਰਹੀ ਹੈ, ਉਹਨਾਂ ਦੀਆਂ ਆਤਮਾਵਾਂ ਸੋਚਣ ਲਈ ਮਜਬੂਰ ਹੋ ਗਈਆਂ ਹੋਣੀਆਂ, ਉਹਨਾਂ ਦਾ ਦਿਮਾਗ ਕਿਹੜੇ ਪਾਸੇ ਚੱਲ ਪਿਆ ਹੋਣਾ। ਇਸ ਕਰਕੇ ਮੈਂ ਕਹਿੰਦਾ ਵੀ ਅਜਿਹੀਆਂ ਘਟਨਾਵਾਂ ਬੜਾ ਪ੍ਰਭਾਵ, ਬੜਾ ਇਫੈਕਟ ਪਾਉਂਦੀਆਂ ਆਮ ਲੋਕਾਂ ਦੇ ਉੱਤੇ, ਕਿਉਂਕਿ ਜਿਨ੍ਹਾਂ ਦੇ ਘਰੇ ਧੀ ਭੈਣ ਹੈਗੀ ਆ ਉਹ ਸਾਰੇ ਰਾਤ ਸੋਚਦੇ ਹੋਣੇ। ਤੁਸੀਂ ਦੇਖੋ ਨਾ, ਤਾਂ ਹੀ ਉੱਥੇ ਦੇ ਲੋਕਾਂ ਨੇ ਕਿੰਨੀ ਬਰਬਰਤਾ ਦੇ ਨਾਲ ਉਸ ਵਿਅਕਤੀ ਦੀ ਕੁੱਟਮਾਰ ਵੀ ਕੀਤੀ। ਉਹਨਾਂ ਨੇ ਤਾਂ ਪੁਲਿਸ ਤੱਕ ਤੇ ਇਲਜ਼ਾਮ ਲਗਾਤਾ, ਫਿਰ ਮੈਨੂੰ ਲੱਗਦਾ ਪੁਲਿਸ ਦੀ ਕਾਰਵਾਈ ਵੀ ਜਿਹੜੀ ਹੈ ਸਾਹਮਣੇ ਸਸਪੈਂਡ ਕਰ ਦਿੱਤਾ ਗਿਆ, ਕਿਉਂਕਿ ਪੁਲਿਸ ਉਦੋਂ ਮੌਕੇ ਤੇ ਆਈ ਜਦੋਂ ਕੰਪਲੇਂਟ ਲਿਖਾਈ ਗਈ। ਪੁਲਿਸ ਨੇ ਛਾਨਬੀਨ ਹੀ ਤਰੀਕੇ ਨਾਲ ਨਹੀਂ ਕੀਤੀ। ਜਦੋਂ ਤਰੀਕੇ ਨਾਲ ਛਾਨਬੀਨ ਨਹੀਂ ਹੋਈ, ਉਹ ਕਹਿੰਦੇ ਵੀ ਫਿਰ ਉਹ ਮੁੰਡਿਆਂ ਨੂੰ ਕਿਵੇਂ ਲੱਭ ਗਈ ਕੁੜੀ ਉਸ ਘਰ ਚੋਂ ਜੇ ਤੁਹਾਨੂੰ ਨਹੀਂ ਲੱਭੀ। ਮਤਲਬ ਲੋਕਾਂ ਨੇ ਪੁਲਿਸ ਤੇ ਵੀ ਇਲਜ਼ਾਮ ਲਗਾਇਆ ਤੇ ਮਾਂ ਜਿਹੜੀ ਫਾਂਸੀ ਦੀ ਮੰਗ ਜਿਹੜੇ ਲੋਕ ਕਰ ਰਹੇ ਨੇ। ਹੁਣ ਇਹ ਸਾਰੇ ਘਟਨਾਕ੍ਰਮ ਦਾ ਤੁਸੀਂ ਸੋਚੋਗੇ ਵੀ ਇਹ ਕਿਉਂ ਹੁੰਦਾ। ਹੁਣ ਆਏ ਦਿਨ ਕਿਤੇ ਨਾ ਕਿਤੇ ਅਜਿਹੀ ਘਟਨਾ ਵਾਪਰਨ ਨੂੰ ਮਿਲ ਰਹੀ ਹੈ। ਅਸੀਂ ਗੱਲ ਕਰੀਏ ਸਮਾਜ ਦੇ ਵਿੱਚ ਅੱਜ ਕੁੜੀਆਂ ਤਾਂ ਛੱਡੋ, ਮੁੰਡੇ ਵੀ ਸੁਰੱਖਿਅਤ ਨਹੀਂ।
ਹਾਂ, ਮੈਂ ਇਹ ਵੀ ਗੱਲ ਮੈਂ ਹੀ ਕਹਿਣ ਲੱਗਿਆ ਸੀਗਾ ਨਾਲ ਹੀ ਵੀ ਬਚਪਨ ਦੇ ਵਿੱਚ ਜਿਹੜੇ ਬੱਚਿਆਂ ਨੂੰ ਸਮਝ ਨਹੀਂ ਹੁੰਦੀ ਹੈਗੀ, ਉਹਨਾਂ ਦੇ ਨਾਲ ਹੀ ਅਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ ਤਾਂ ਕਿ ਉਹ ਬੋਲਣ ਨਾ, ਕਿਸੇ ਨੂੰ ਦੱਸਣ ਨਾ, ਫਿਰ ਡਰਾਉਣਾ ਧਮਕਾਉਣਾ ਉਹਨਾਂ ਨਾਲ ਹੋ ਜਾਂਦਾ ਹੈਗਾ।
ਹੂੰ
ਤੇ ਇਹ ਚੀਜ਼ਾਂ ਬੜੀਆਂ ਹੋ ਜਾਂਦੀਆਂ ਨੇ।
ਜੀ ਜੀ
ਇੱਕ ਤਾਂ ਬਲੈਕਮੇਲਿੰਗ ਹੁੰਦੀ ਹੈ ਜਿਹੜਾ ਬੰਦੇ ਨੂੰ ਸਮਝ ਹੈ ਕਿ ਉਹਨੂੰ ਬਲੈਕਮੇਲ ਕਰ ਰਿਹਾ, ਇੱਕ ਜਿਹੜੇ ਬੱਚੇ ਨੂੰ ਸਮਝ ਹੀ ਨਹੀਂ ਹੈਗੀ ਉਸ ਚੀਜ਼ ਨੂੰ ਇੰਨਾ, ਮਤਲਬ ਉਹ ਵੀ ਸਿਰਫ ਉਹਨਾਂ ਗੂੜੇ ਰਿਸ਼ਤਿਆਂ ਦੇ ਵਿੱਚ, ਉਹ ਗੂੜੇ ਰਿਸ਼ਤੇ ਜਿਹੜੇ ਤੁਹਾਡੇ ਬਹੁਤ ਕਲੋਜ਼ ਨੇ, ਜਿਨ੍ਹਾਂ ਦੇ ਵਿੱਚ ਬੰਦਾ ਬੱਚਾ ਹੈ ਬੋਲਦਾ ਹੀ ਨਹੀਂ ਵੀ ਮੇਰੇ ਨਾਲ ਹੋਇਆ ਕੀ ਹੈ, ਤਾਂ ਉਸ ਤੋਂ ਬਾਅਦ ਚੋਂ ਜੋ ਪਤਾ ਲੱਗਦਾ ਤਾਂ ਉਹ ਮਤਲਬ ਉਹ ਅੱਖਾਂ ਦੇ ਵਿੱਚ ਕਿੰਨਾ ਗੁੱਸਾ, ਜ਼ਹਿਰ ਕਹਿ ਸਕਦੇ ਹਾਂ ਆਪਣਾ, ਕਿੰਨਾ ਮਤਲਬ ਉਹਦੇ ਪ੍ਰਤੀ ਆਪਾਂ ਨੂੰ ਨਫ਼ਰਤ ਹੋ ਜਾਂਦੀ ਕਿ ਇਹ ਬੰਦੇ ਨੇ ਇਸ ਬੱਚੇ ਨਾਲ ਐਵੇਂ ਕਰਤਾ, ਜਦ ਕਿ ਆਪਾਂ ਸੋਚ ਵੀ ਨਹੀਂ ਸਕਦੇ ਵੀ ਬੰਦਾ ਮਤਲਬ ਬੱਚੇ ਬਾਰੇ ਕੀ ਸੋਚ ਰਿਹਾ ਹੈਗਾ।
ਹੂੰ ਹੂੰ ਜੀ, ਹੂੰ
ਤਾਂ ਜ਼ਰੂਰ ਜਦੋਂ
ਪੂਰੀ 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 ਜ਼ਿੰਦਗੀ ਇਫੈਕਟ ਹੋ ਜਾਂਦੀ ਹੈ ਜੀ। ਜੇ ਕਿਸੇ ਬੱਚੇ ਨਾਲ ਛੋਟੀ ਉਮਰ ਦੇ ਵਿੱਚ ਐਸਾ ਕੰਮ ਹੋ ਜਾਂਦਾ ਤਾਂ ਉਸਦੀ ਪੂਰੀ ਜ਼ਿੰਦਗੀ ਪ੍ਰਭਾਵਿਤ ਹੋ ਜਾਂਦੀ ਹੈ ਉਸ ਚੀਜ਼ ਦੇ ਨਾਲ। ਹੁਣ ਆਪਾਂ ਪਟਿਆਲੇ ਦੀ ਜ਼ਿਕਰ ਕਰ ਲਈ, ਪਟਿਆਲੇ ਦੀਆਂ ਦੋ ਤਿੰਨ ਘਟਨਾਵਾਂ ਲਗਾਤਾਰ ਆਈਆਂ ਸੀਗੀਆਂ। ਹੁਣ ਪਿੱਛੇ ਜੇ ਇੱਕ ਸਕੂਲ ਦੇ ਵਿੱਚ ਇੱਕ ਬੱਚੀ ਦੇ ਨਾਲ ਉਸਦੇ ਟੀਚਰ ਵੱਲੋਂ ਹੀ ਜਿਹੜਾ ਐਸੇ ਇਲਜ਼ਾਮ ਲੱਗੇ ਸੀ। ਸੋ ਕੀ ਸੋਚੋਗੇ, ਕਿੱਥੇ ਟੀਚਰ ਤੇ ਇੱਕ ਸਟੂਡੈਂਟ ਦਾ ਰਿਸ਼ਤਾ ਗੁਰੂ ਦਾ ਹੁੰਦਾ, ਕਹਿੰਦੇ ਆ ਨਾ ਵੀ ਪ੍ਰਮਾਤਮਾ ਤੋਂ, ਮਾਂ-ਬਾਪ ਤੋਂ ਪਹਿਲਾਂ ਤੁਹਾਡਾ ਗੁਰੂ ਹੁੰਦਾ। ਜਦੋਂ ਗੁਰੂ ਤੇ ਅਜਿਹੇ ਇਲਜ਼ਾਮ ਲੱਗਣਗੇ ਤਾਂ ਲੋਕ ਕਿੱਥੇ ਵਿਸ਼ਵਾਸ ਕਰਨਗੇ? ਠੀਕ ਹੈ, ਹੁਣ ਗਵਾਂਢੀ ਕਹਿੰਦੇ ਆ ਰਿਸ਼ਤੇਦਾਰ ਬਾਅਦ ਦੇ ਵਿੱਚ, ਗਵਾਂਢੀ ਪਹਿਲਾਂ, ਇਹੀ ਕਿਹਾ ਜਾਂਦਾ।
ਬਿਲਕੁਲ।
ਫਿਰ ਇੱਕ ਏਜਡ ਬੰਦਾ, ਅਗਲਾ ਕਹਿੰਦਾ ਜੇ ਕਿਸੇ ਬਾਲ ਬੱਚੇ ਨੂੰ ਛੱਡ ਕੇ ਜਾਣਾ ਹੁੰਦਾ, ਕਹਿੰਦਾ ਬਜ਼ੁਰਗ ਹੈ ਇਸ ਘਰ 'ਚ, ਇੱਥੇ ਛੱਡ ਦਿਓ। ਪਰ ਜਦੋਂ ਇਹ ਸਾਰੀਆਂ ਚੀਜ਼ਾਂ ਦੀ ਤਾਕਤ ਲੱਗ ਗਈਆਂ, ਇਹ ਸਾਰੀਆਂ ਚੀਜ਼ਾਂ ਉਹ ਘਟਨਾਕ੍ਰਮ ਦੇ ਵਿੱਚ ਸ਼ਾਮਿਲ ਹੋ ਗਈਆਂ, ਤਾਂ ਬੰਦਾ ਕਿਸ ਦੇ ਉੱਤੇ ਵਿਸ਼ਵਾਸ ਕਰੇਗਾ? ਲੋਕ ਕਿੱਥੇ ਜਾਣਗੇ? ਹੁਣ ਇਹ ਤਾਂ ਹੈ ਨਹੀਂ ਵੀ ਧੀਆਂ ਨੂੰ ਲੋਕ ਪਿੰਜਰੇ 'ਚ ਬੰਦ ਕਰਕੇ ਰੱਖ ਲੈਣਗੇ ਜਾਂ ਘਰਾਂ 'ਚ ਜਿੰਦੇ ਲਗਾ ਦੇਣਗੇ। ਪਰ ਅਜਿਹੇ ਲੋਕ ਮਾਂ-ਬਾਪ ਨੂੰ ਸੋਚਣ ਲਈ ਮਜਬੂਰ ਕਰਦੇ ਆ। ਜਿਹੜੇ ਲੋਕ ਧੀ ਪੁੱਤ 'ਚ ਫਰਕ ਰੱਖਦੇ ਆ, ਉਹ ਇਸ ਕਰਕੇ ਰੱਖਦੇ ਆ, ਰੋਟੀਆਂ ਧੀ ਵੱਧ ਨਹੀਂ ਖਾਂਦੀਆਂ, ਧੀਆਂ ਵੱਧ ਪਿਆਰ ਦਿੰਦੀਆਂ ਮੁੰਡਿਆਂ ਨਾਲ, ਡਰਦੇ ਆ ਇੱਜ਼ਤ ਤੋਂ।
ਡਰਦੇ ਨੇ, ਮਤਲਬ ਜਿਹੜੇ ਲੋਕ ਨੇ ਉਹ ਡਰਦੇ ਆ ਇਸ ਇੱਜ਼ਤ ਤੋਂ ਕਿ ਕੋਈ ਸਾਡੇ ਬੱਚੇ ਨਾਲ ਇਸ ਤਰ੍ਹਾਂ ਦਾ ਕਰ ਦੇਗਾ, ਫਿਰ ਅਸੀਂ ਕਿੱਥੇ ਜਾਵਾਂਗੇ, ਉਹ ਬੱਚੀ ਤੇ ਕੀ ਮਤਲਬ ਬੀਤੇਗੀ, ਜਾਂ ਮੁੰਡਾ ਜਾਂ ਕੁੜੀ ਕੋਈ ਵੀ ਹੋਵੇ, ਮਤਲਬ ਬੱਚੇ ਤਾਂ ਬੱਚੇ ਹੀ ਨੇ ਜੀ।
ਮਾਂ-ਬਾਪ ਦਾ ਤੁਸੀਂ ਦੇਖਿਆ ਕੀ ਹਾਲ ਹੋ ਰਿਹਾ ਸੀ, ਰੋ ਰੋ ਸਾਹ ਨਹੀਂ ਆ ਰਿਹਾ ਸੀ ਉਹਨਾਂ ਨੂੰ, ਤਾਂ ਐਂ ਲੱਗਦਾ ਸੀ ਵੀ ਉਹਨਾਂ ਦੀ ਦੁਨੀਆ ਉੱਜੜ ਗਈ, ਨਾਲ ਉਹ ਵੀ ਚਲੇ ਜਾਣ, ਉਹ ਕਰਨਗੇ ਵੀ ਕੀ? ਹੁਣ ਸਵਾਲ ਖੜਾ ਹੁੰਦਾ ਵੀ ਮਾਨਸਿਕਤਾ ਕਿਉਂ ਇੰਨੀ ਡਾਊਨ ਚਲੀ ਗਈ, ਕਿਉਂ ਇੰਨਾ ਨੀਵਾਂ ਪੱਧਰ ਆ ਗਿਆ ਮਾਨਸਿਕਤਾ ਦੇ ਵਿੱਚ? ਇਹ ਕਾਰਨ ਕੀ ਹੈ ਕਿ ਲੋਕ ਆਪਸੀ ਸਾਂਝ ਨੂੰ ਘਟਾ ਰਹੇ ਆ। ਅੱਗੇ ਕੀ ਹੁੰਦਾ ਸੀ, ਪਰਿਵਾਰ ਦੇ ਵਿੱਚ ਬਜ਼ੁਰਗ ਹੁੰਦੇ ਸੀ, ਬੈਠਣਾ ਉੱਠਣਾ ਇਕੱਠੇ ਹੁੰਦਾ ਸੀ, ਵਿਹੜਿਆਂ ਦੀ ਸਾਂਝ ਹੁੰਦੀ ਸੀ, ਮੁਹੱਲੇ ਦੇ ਵਿੱਚ ਸਾਂਝ ਹੁੰਦੀ ਸੀ, ਤਿਉਹਾਰ ਲੋਕਾਂ ਦੇ ਇਕੱਠੇ ਹੁੰਦੇ ਸੀ, ਤਾਂ ਉਹ ਉਸੇ ਤਰ੍ਹਾਂ ਲਾਡ ਚੋ ਕਰਦੇ ਸੀ, ਤਾਂ ਬੱਚੇ ਉਸ ਤਰ੍ਹਾਂ ਦੇ ਹੀ ਲੱਗਣ ਲੱਗ ਜਾਂਦੇ ਸੀਗੇ, ਆਪਣੇ ਬੱਚਿਆਂ ਵਰਗੇ ਲੱਗਣ ਲੱਗ। ਅੱਜ ਕੱਲ੍ਹ ਬਹੁਤ ਘੱਟ ਹੈ ਕਿ ਉਹ ਕਲੋਨੀਆਂ ਦਾ ਸਿਸਟਮ ਬਣ ਗਿਆ, ਮੁਹੱਲਿਆਂ ਦੇ ਵਿੱਚ ਵੀ ਲੋਕਾਂ ਕੋਲ ਸਮਾਂ ਹੀ ਨਹੀਂ ਹੈ, ਲੋਕ ਬੈਠਦੇ ਨਹੀਂ। ਬਜ਼ੁਰਗ ਘਰ ਦੇ ਵਿੱਚ, ਤੁਹਾਨੂੰ ਪਤਾ ਇੱਕ ਬਜ਼ੁਰਗ ਘਰ ਦੇ ਵਿੱਚ ਹੋਣਾ ਬੋਹੜ ਵਾਂਗੂ ਹੁੰਦਾ, ਜਿਵੇਂ ਬੋਹੜ ਹਨੇਰੀ ਤੂਫਾਨ ਤੋਂ ਵੀ ਬਚਾਉਂਦਾ ਅਤੇ ਛਾਂ ਧੁੱਪ ਤੋਂ ਵੀ ਬਚਾਉਂਦਾ, ਠੀਕ ਹੈ, ਉਵੇਂ ਬਜ਼ੁਰਗ ਹੁੰਦਾ। ਬਜ਼ੁਰਗ ਬੱਚਿਆਂ ਨੂੰ ਦੱਸਦੇ ਸੀ, ਹਰ ਚੀਜ਼ ਸਮਝਾਉਂਦੇ ਸੀਗੇ। ਅੱਜ ਬੱਚਿਆਂ ਨੂੰ ਕੋਈ ਨੌਲੇਜ ਨਹੀਂ ਹੈਗੀ, ਸਮਝਾਇਆ ਨਹੀਂ ਜਾ ਰਿਹਾ ਉਹਨਾਂ ਦਾ, ਜੋ ਮੋਬਾਈਲ 'ਚ TV 'ਚ ਜੋ ਦੇਖਿਆ ਜਾ ਰਿਹਾ, ਫਿਰ ਅੱਗੇ ਗੰਦ ਪਰੋਸਿਆ ਜਾ ਰਿਹਾ, ਉਹ ਗੰਦ ਦੇਖ ਰਹੇ ਆ, ਸੋ ਉਹਨਾਂ ਨੂੰ ਸਮਝ ਨਹੀਂ ਹੈਗੀ। ਅੱਗੇ ਬਜ਼ੁਰਗ ਦੱਸਦਾ ਹੁੰਦਾ ਸੀ, ਅੱਗੇ ਅਸੀਂ ਤਾਂ ਵਾਰ-ਵਾਰ ਮੰਗ ਕਰਦੇ ਹਾਂ ਸਕੂਲਾਂ ਦੇ ਵਿੱਚ ਗੁੱਡ ਟੱਚ ਬੈਡ ਟੱਚ ਹੈ ਜਿਹੜਾ, ਇਹ ਵੀ ਦੱਸਿਆ ਜਾਣਾ ਚਾਹੀਦਾ। ਬੱਚੇ ਅਵੇਅਰ ਹੋਣੇ ਚਾਹੀਦੇ, ਬੱਚਿਆਂ ਤੋਂ ਪਰਦਾ ਰੱਖਣਾ ਜ਼ਰੂਰੀ ਹੈ, ਪਰ ਇਹ ਗੱਲਾਂ ਦਾ ਪਰਦਾ ਨਾ ਰੱਖੋ, ਇਹ ਗੱਲਾਂ ਦੱਸੋ, ਇਹਨਾਂ ਬਾਰੇ ਅਵਗਤ ਕਰੋ। ਇੱਕ ਦੱਸੋ ਵੀ ਜਦੋਂ ਕਿਸੇ ਬੰਦੇ ਦੀ, ਵੈਸੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਇੱਕ ਔਰਤ ਕੋਲ, ਇੱਕ ਲੜਕੀ ਕੋਲ ਐਸੀ ਰੱਬ ਵੱਲੋਂ ਹੀ ਇੱਕ ਦਾਤ ਹੈ, ਲਾ ਲਓ ਵੀ ਉਸਨੂੰ ਇੱਕ ਐਸਾ ਸੈਂਸਰ ਹੈ ਉਸਦੇ ਅੱਗੇ। ਕਰਨ ਜੀ, ਇਹ ਗੱਲ ਮੈਂ ਮਤਲਬ ਬੜੇ ਦਾਅਵੇ ਨਾਲ ਕਹਿ ਸਕਦਾ, ਜੇਕਰ ਤੁਹਾਡੀ ਜਾਂ ਕਿਸੇ ਦੀ ਕੋਈ ਵੀ ਬੰਦਾ ਕਿਸੇ ਲੜਕੀ ਨੂੰ, ਬੱਚੇ ਨੂੰ ਗਲਤ ਨਿਗਾਹ ਨਾਲ ਦੇਖ ਰਿਹਾ ਹੋਏਗਾ ਜਾਂ ਗਲਤ ਤਰੀਕੇ ਨਾਲ ਟੱਚ ਕਰੇਗਾ, ਤਾਂ ਉਸ ਨੂੰ ਆਟੋਮੈਟਿਕ ਪਤਾ ਲੱਗ ਜੂਗਾ। ਇਹ ਪਰਮਾਤਮਾ ਵੱਲੋਂ ਇੰਟਿਊਸ਼ਨਸ, ਯੈਸ,
ਮਤਲਬ ਇਹਨਾਂ ਨੂੰ ਇੰਟਿਊਸ਼ਨਸ ਹੋ ਜਾਂਦੀਆਂ ਨੇ ਕਿ ਇਹ ਬੰਦਾ ਮੇਰੇ ਨਾਲ ਗਲਤ ਨਿਗਾਹ ਨਾਲ ਦੇਖ ਰਿਹਾ ਜਾਂ ਮੈਨੂੰ ਟੱਚ ਕਰਨ ਦੀ ਕੋਸ਼ਿਸ਼ ਕਰ ਰਿਹਾ।
ਬੜੀ ਵਾਰ ਹੈ, ਬੜੀ ਵਾਰ ਤੁਸੀਂ ਦੇਖਿਆ ਨਹੀਂ ਲੋਕ ਕਹਿ ਦਿੰਦੇ ਵੀ ਇਹ ਬੰਦਾ ਮੈਨੂੰ ਗਲਤ ਨਿਗਾਹ ਨਾਲ ਦੇਖ ਰਿਹਾ ਸੀਗਾ, ਉਹਨਾਂ ਨੂੰ ਇੰਟਿਊਸ਼ਨਸ ਹੋ ਜਾਂਦੀਆਂ ਨੇ। ਪਰ ਅੱਜ ਦੇ ਬੱਚਿਆਂ ਦੀ ਉਹ ਇੰਟਿਊਸ਼ਨਸ ਕਿਉਂ ਘਟਦੀਆਂ ਜਾ ਰਹੀਆਂ? ਕਿਉਂਕਿ ਉਹ ਰੁੱਝੇ ਹੋਏ ਆ ਮੋਬਾਈਲਾਂ ਦੇ ਵਿੱਚ, ਉਹ ਬਜ਼ੁਰਗਾਂ ਦੇ ਕੋਲ ਨਹੀਂ ਹੈਗੇ, ਉਹਨਾਂ ਦੀ ਬੁੱਕਲ ਦੇ ਵਿੱਚ ਨਹੀਂ ਹੈਗੇ, ਉਹਨਾਂ ਤੋਂ ਗੱਲਾਂ ਨਹੀਂ ਸੁਣ ਰਹੇ। ਸੋ ਇਹ ਸਾਰੀਆਂ ਚੀਜ਼ਾਂ ਚਲੋ ਕਿਤੇ ਨਾ ਕਿਤੇ ਅਸੀਂ ਵੀ ਇਸ ਚੀਜ਼ਾਂ ਦੇ ਜ਼ਿੰਮੇਵਾਰ ਹੁੰਦੇ ਹਾਂ, ਪਰ ਜਿਹੜੀ ਇਹ ਘਿਨਾਉਣੀ ਹਰਕਤ ਹੁੰਦੀ ਹੈ ਇਸ ਦੇ ਲਈ ਆਪਾਂ ਇਹ ਨਹੀਂ ਕਹਿ ਸਕਦੇ। ਹੁਣ ਦੇਖੋ, ਅਗਰ ਮੈਂ ਗੱਲ ਕਰਾਂ 12-13 ਸਾਲ ਦੇ ਬੱਚੇ ਨੂੰ ਦੇਖ ਕੇ ਹਮੇਸ਼ਾ ਲਾਡ ਹੀ ਆਏਗਾ, ਕਦੇ ਵੀ ਕਾਮ ਨਹੀਂ ਉਸ ਬੰਦੇ ਨੂੰ ਆ ਸਕਦਾ ਕਿਸੇ ਨੂੰ ਵੀ, ਕਿਉਂਕਿ ਬੱਚਾ ਕਿੱਡਾ 12-13 ਸਾਲ ਦਾ ਮਾਸੂਮ ਬੱਚਾ ਹੁੰਦਾ, ਤੇ ਉਸ ਨੂੰ ਦੇਖ ਕੇ ਉਹਨੂੰ ਪਤਾ ਹੀ ਨਹੀਂ ਹੈ, ਉਹਨੂੰ ਦੇਖ ਕੇ ਕਿਵੇਂ ਫਿਰ ਬਰਾਬਰ ਦਾ ਆਪਣਾ ਬੱਚਾ ਹੋਵੇ, ਫਿਰ ਤਾਂ ਬਹੁਤ ਔਖਾ ਹੈ।
ਉਹਨੂੰ ਪਤਾ ਹੀ ਨਹੀਂ ਹੈ ਕੁਛ ਬੱਚੇ ਨੂੰ ਜੀ।
ਜੇ ਧੀਆਂ ਵਾਲਾ ਬੰਦਾ ਜੇ ਇਸ ਤਰ੍ਹਾਂ ਦੀ ਹਰਕਤ ਕਰਦਾ ਤੇ ਫਿਰ ਤਾਂ ਮਤਲਬ ਕੀ ਕਹਾਂਗੇ ਵੀ ਬੰਦਾ ਹੈਵਾਨ ਹੀ ਹੋ ਗਿਆ।
ਸਭ ਕੁਝ ਕਾਮ ਹੀ ਹੋ ਗਿਆ।
ਬਿਲਕੁਲ, ਤਾਂ ਬਿਲਕੁਲ ਇਹ ਬਹੁਤ ਵੱਡੀ ਗੱਲ ਹੈ ਕਿ ਜਦੋਂ ਸੰਸਾਰ ਦੇ ਵਿੱਚ ਤੁਸੀਂ ਰਹਿੰਦੇ ਹੋ, ਸਮਾਜ ਦੇ ਵਿੱਚ ਤੁਸੀਂ ਰਹਿੰਦੇ ਹੋ, ਤੁਹਾਡਾ ਆਲਾ ਦੁਆਲਾ ਤੁਸੀਂ ਕਿਵੇਂ ਰਹਿੰਦੇ ਹੋ ਸਭ ਤੋਂ ਇਸ 'ਤੇ ਡਿਪੈਂਡ ਕਰਦਾ। ਫਿਰ ਤੁਸੀਂ ਪਰਿਵਾਰ ਦੇ ਵਿੱਚੋਂ ਖੁਦ ਤੁਹਾਡਾ ਆਪਣਾ ਪਰਿਵਾਰ ਹੈ, ਫਿਰ ਤੁਸੀਂ ਅਜਿਹੀਆਂ ਹਰਕਤਾਂ ਕਰਦੇ ਹੋ ਤਾਂ ਬਹੁਤ ਵੱਡੀ ਗੱਲ ਹੈ। ਸ਼ਰਮਾ ਜੀ, ਇਹਦੇ ਨਾਲ ਇੱਕ ਹੋਰ ਗੱਲ ਕਰੀਏ, ਜਿਵੇਂ ਪਹਿਲਾਂ ਰਹਿੰਦੇ ਸੀਗੇ ਬਜ਼ੁਰਗ ਹੁੰਦੇ ਸੀਗੇ, ਬੱਚਿਆਂ ਨੂੰ ਕਹਿੰਦੇ ਆ ਵੀ ਅੰਦਰ ਰੱਖਣਾ, ਕੁੜੀਆਂ ਨੂੰ ਕਹਿੰਦੇ ਸਿਰ ਢੱਕ ਕੇ ਰੱਖਣਾ, ਆਹ ਚੀਜ਼ਾਂ ਉਹ ਚੀਜ਼ਾਂ ਵੀ ਕੁਛ ਨਾ ਕੁਛ ਸ਼ਾਇਦ ਲੱਗਦਾ ਵੀ ਉਹਨਾਂ ਚੀਜ਼ਾਂ ਦਾ ਫਾਇਦਾ ਹੁੰਦਾ ਵੀ ਕੱਪੜੇ ਪੂਰੇ ਪਾਉਣੇ, ਇਹਨਾਂ ਚੀਜ਼ਾਂ ਦਾ ਵੀ ਥੋੜ੍ਹਾ ਬਹੁਤ ਹੋ ਜਾਂਦਾ। ਪਰ ਸਮਾਜ ਇਹ ਕਹਿ ਸਕਦੇ ਵੀ ਕਈ ਲੋਕ ਇਹ ਵੀ ਕਹਿ ਦਿੰਦੇ ਨੇ ਕਿ ਕੋਈ ਨਹੀਂ, ਮਾਡਰਨ ਜ਼ਮਾਨਾ ਹੈ, ਬੱਚਿਆਂ ਨੂੰ ਪਾਉਣ ਦਿਓ, ਠੀਕ ਹੈ, ਪਰ ਉਹਦੇ ਵਿੱਚ ਤੁਸੀਂ ਕਿਵੇਂ ਦੇਖਦੇ ਹੋ ਉਸ ਨੂੰ, ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ, ਇਸ ਦੇ ਵਿੱਚ ਦੋ ਚੀਜ਼ਾਂ ਨੇ। ਜਿਹੜੇ ਬਜ਼ੁਰਗ ਜਿਹੜਾ ਸਲੀਕਾ ਸਿਖਾਉਂਦੇ ਸੀ ਉਹ ਤਾਂ ਜ਼ਰੂਰੀ ਹੈ, ਜਿਵੇਂ ਚੁੰਨੀ ਰੱਖਣੀ ਜਾਂ ਕੁਛ, ਪਰ ਜਦੋਂ 13 ਸਾਲ ਦੇ ਬੱਚੇ ਦੀ ਗੱਲ ਆਉਂਦੀ ਹੈ, ਕਿਉਂਕਿ ਇੱਕ ਜਿਹੜਾ ਚੁੰਨੀ ਦੀ ਮਰਿਆਦਾ ਜਾਂ ਕੱਪੜਿਆਂ ਦੀ ਮਰਿਆਦਾ ਉਹ ਇੱਕ ਬਣਾਵਟ 'ਤੇ, ਇੱਕ ਸਰੀਰ ਦੇ ਉੱਤੇ ਹੈ ਵੀ ਇਸ ਇੰਨੀ ਉਮਰ ਦਾ ਜਦੋਂ ਬੱਚਾ ਹੋ ਜਾਂਦਾ, 12-13 ਸਾਲ ਦਾ ਬੱਚਾ ਕੀ ਹੁੰਦਾ ਜੀ। ਦੂਜੀ ਗੱਲ, ਆਪਣੀ ਮਾਨਸਿਕਤਾ ਠੀਕ ਹੋਣੀ ਚਾਹੀਦੀ ਹੈ। ਇਹ ਅਸੀਂ ਕਿਸੇ ਨੂੰ ਥੋੜ੍ਹਾ ਰੋਕ ਸਕਦੇ ਤੂੰ ਇਸ ਤਰ੍ਹਾਂ ਦੇ ਕੱਪੜੇ ਨਾ ਪਾ, ਆਜ਼ਾਦੀ ਹੈ ਉਹਨੂੰ। ਆਪਾਂ ਇਹ ਜ਼ਰੂਰ ਕਹਿੰਦੇ ਹਾਂ ਵੀ ਮਰਿਆਦਤ ਹੋਣੇ ਚਾਹੀਦੇ ਆ ਕੱਪੜੇ, ਜਿਹੜੇ ਵਸਤਰ ਹੈ ਉਹ ਮਰਿਆਦਾ ਦੇ ਵਿੱਚ ਹੋਣੇ ਚਾਹੀਦੇ, ਉਹ ਤਾਂ ਮਾਂ ਬਾਪ ਵੀ ਦੇਖਣਗੇ। ਪਰ ਜਿਸ ਨੂੰ ਕਿਸੇ ਨੂੰ ਉਹ ਉੱਦਾਂ ਦੇ ਪਾ ਰਿਹਾ, ਇਹਦਾ ਮਤਲਬ ਆਪਾਂ ਨੂੰ ਖੁੱਲ੍ਹ ਤਾਂ ਨਹੀਂ ਮਿਲ ਗਈ। ਜੇਕਰ ਕੋਈ ਲੜਕੀ ਸ਼ਾਰਟਸ ਪਾ ਕੇ ਜਾ ਰਹੀ ਹੈ ਜਾਂ ਟੀ-ਸ਼ਰਟ ਪਾ ਕੇ ਜਾ ਰਹੀ ਹੈ ਤਾਂ ਸਾਨੂੰ ਖੁੱਲ੍ਹ ਮਿਲ ਗਈ ਦਾ ਮਤਲਬ ਕਿ ਅਸੀਂ ਉਹਨੂੰ ਛੇੜਨ ਲਈ ਹੋ ਗਏ ਕਿ ਐਲੀਜੀਬਲ ਹੋ ਗਏ, ਅਸੀਂ ਉਹਨੂੰ ਛੇੜ ਸਕਦੇ ਹਾਂ। ਉਹਨੇ ਉਹ ਕੱਪੜੇ ਪਾਏ ਆ, ਉਹਨੂੰ ਪਸੰਦ ਹੈ, ਉੱਦਾਂ ਦੇ ਪਾਏ ਆ ਉਹਨੇ, ਅਤੇ ਉਹਦਾ ਮਤਲਬ ਇਹ ਨਹੀਂ ਵੀ ਅਸੀਂ ਉਹਨੂੰ ਛੇੜਾਂਗੇ, ਕੋਈ ਛੇੜਨ ਦਾ ਸਮਾਨ ਬਣ ਗਿਆ। ਇਹ ਗਲਤ ਧਾਰਨਾ। ਕੱਪੜੇ ਜਿਸ ਤਰ੍ਹਾਂ ਦੇ ਜੋ ਬੱਚਾ ਪਾ ਰਿਹਾ, ਆਪਣੀ ਨੀਅਤ ਕੀ ਕਹਿੰਦੀ ਹੈ, ਇਨਸਾਨੀਅਤ ਤਾਂ ਸਾਡੇ 'ਚ ਹੈ। ਦੇਖੋ, ਗੱਲ ਇਹ ਨਹੀਂ ਹੈ ਕਿ ਜੀ ਸਿਰ ਢੱਕਿਆ ਹੋਇਆ, ਚੁੰਨੀ ਕੱਜੀ ਹੋਈ ਹੈ, ਠੀਕ ਹੈ, ਇਹ ਅੱਛੀ ਗੱਲ ਹੈ, ਮਰਿਆਦਾ ਹੈ, ਹੋਣੀ ਚਾਹੀਦੀ ਹੈ। ਪਰ ਹੁਣ ਜਿਹੜੇ ਬੱਚੇ ਅੱਜ ਕੱਲ੍ਹ ਮਾਡਰਨ ਨੇ, ਪੜ੍ਹੇ ਲਿਖੇ ਨੇ, ਹੁਣ ਯੂਨੀਵਰਸਿਟੀਆਂ ਚਲੇ ਜਾਓ, ਕਾਲਜਾਂ ਚਲੇ ਜਾਓ, ਸਕੂਲਾਂ ਚਲੇ ਜਾਓ, ਸਕੂਲਾਂ 'ਚ ਸਕਰਟ ਹੈ, ਯੂਨੀਫਾਰਮ ਦਾ ਹਿੱਸਾ ਹੈ ਸਕਰਟ, ਤਾਂ ਇਹਦਾ ਮਤਲਬ ਇਹ ਥੋੜ੍ਹਾ ਵੀ ਕਿਸੇ ਲੜਕੀ ਨੇ ਸਕਰਟ ਪਾਈ ਹੈ ਤਾਂ ਸਾਨੂੰ ਅਧਿਕਾਰ ਮਿਲ ਗਿਆ ਵੀ ਅਸੀਂ ਉਹਨੂੰ ਛੇੜ ਸਕਦੇ ਹਾਂ, ਉਹਨੂੰ ਕੁਛ ਵੀ ਕਹਿ ਸਕਦੇ ਹਾਂ। ਗਲਤ ਗੱਲ। ਉਸ ਦਾ ਕਸੂਰ ਨਹੀਂ ਹੈ, ਜਿਹੜਾ ਉਹਨੂੰ ਛੇੜ ਰਿਹਾ ਉਸ ਦਾ ਕਸੂਰ ਹੈ। ਕੀ ਗੱਲ, ਸਾਡੇ ਘਰੇ ਸਾਡੀਆਂ ਧੀਆਂ ਭੈਣਾਂ ਛੋਟੇ ਕੱਪੜੇ ਨਹੀਂ ਪਾਉਂਦੀਆਂ? ਘਰ ਦੇ ਵਿੱਚ ਤਾਂ ਪਾਉਂਦੇ ਆ, ਨਾਈਟ ਸੂਟ ਪਾਉਂਦੇ ਆ, ਹੋਰ ਜੀਨ ਟੀ-ਸ਼ਰਟ ਪਾਉਂਦੇ ਆ, ਅਸੀਂ ਉਹਨਾਂ ਨੂੰ ਕਿਉਂ ਨਹੀਂ ਛੇੜਦੇ? ਸਾਡੇ ਬੱਚੇ ਵੀ ਤਾਂ ਪਾਉਂਦੇ ਆ, ਅਸੀਂ ਉਹਨਾਂ ਨੂੰ ਤਾਂ ਛੇੜਦੇ ਨਹੀਂ, ਬਾਹਰ ਦੇ ਨੂੰ ਕਿਵੇਂ ਛੇੜਦੇ?
ਬਿਲਕੁਲ।
ਮਤਲਬ ਤੁਹਾਡੀ ਸੋਚ, ਤੁਹਾਡੀ ਇਨਸਾਨੀਅਤ, ਤੁਹਾਡੇ ਨਜ਼ਰੀਏ ਦਾ ਫਰਕ ਹੈ, ਕੱਪੜਿਆਂ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ। ਜੇਕਰ ਇਸ ਤਰ੍ਹਾਂ ਹੀ ਹੁੰਦਾ ਹੁੰਦਾ ਤਾਂ ਦਿੱਲੀ ਬੰਬੇ ਦੇ ਵਿੱਚ ਜਿੱਥੇ ਪਾਉਂਦੇ ਹੀ ਸ਼ਾਰਟਸ, ਉੱਥੇ ਤਾਂ ਫਿਰ ਰੋਜ਼ ਹਜ਼ਾਰਾਂ ਲੱਖਾਂ ਰੇਪ ਹੋ ਜਾਂਦੇ ਹੁੰਦੇ ਆ, ਉੱਥੇ ਵੀ ਸਾਰੀ ਥਾਵਾਂ 'ਤੇ ਰੇਪ ਹੁੰਦੇ।
ਪਰ ਗਿਣਤੀ ਜਿਵੇਂ ਕਹਿ ਰਹੇ ਆ ਕਿ ਇਹਨਾਂ ਚੀਜ਼ਾਂ ਦੀ, ਮਤਲਬ ਇਹਨਾਂ ਜਦੋਂ ਇਹ ਹਰਕਤਾਂ ਦੀ ਗੱਲ ਕਰ ਲਈਏ ਆਪਾਂ, ਮਾੜੀਆਂ ਹਰਕਤਾਂ ਦੀ, ਇਹ ਗਿਣਤੀ ਵੱਧਦੀ ਜਾ ਰਹੀ ਹੈ। ਇਸ ਦੇ ਉੱਪਰ ਕਿਵੇਂ ਰੋਕ ਲਗਾਈ ਜਾ ਸਕਦੀ ਹੈ ਜਾਂ ਕਿਵੇਂ ਸਮਝਾਇਆ ਜਾ ਸਕਦਾ? ਜਿਵੇਂ ਤੁਸੀਂ ਕੀਤਾ ਕਿ ਦੱਸਿਆ ਕਿ ਜਿਵੇਂ ਬੱਚਿਆਂ ਨੂੰ ਦੱਸਣਾ, ਮਤਲਬ ਇਸ ਚੀਜ਼ ਦਾ ਇੱਕ ਪੀਰੀਅਡ ਹੋਣਾ ਚਾਹੀਦਾ, ਸਕੂਲਾਂ 'ਚ ਪੜ੍ਹਾਇਆ ਜਾਣਾ ਚਾਹੀਦਾ ਬੱਚਿਆਂ ਨੂੰ ਕਿ ਆਹ ਬੈਡ ਟੱਚ, ਗੁੱਡ ਟੱਚ। ਜਿਵੇਂ ਪੰਜਾਬ ਪੁਲਿਸ ਦੀ ਇੱਕ ਇੰਸਪੈਕਟਰ ਵੀ ਹੈ ਇੱਕ, ਮੈਂ ਕਾਫੀ ਵਾਰ ਦੇਖਿਆ ਵੀਡੀਓ ਦੇ ਉੱਪਰ।
ਹਾਂ, ਉਹ ਦੱਸਦੇ ਜਾ ਕੇ। ਹਾਂ, ਬਿਲਕੁਲ ਬਿਲਕੁਲ, ਅਸੀਂ ਦੇਖਿਆ, ਅੱਛੀ ਗੱਲ ਹੈ। ਇੱਕ ਜਿਹੜੀ ਪੰਜਾਬ ਪੁਲਿਸ ਦੀ ਮੁਲਾਜ਼ਮ ਜਾ ਜਾ ਕੇ ਸਕੂਲਾਂ ਦੇ ਕਾਲਜਾਂ ਦੇ ਵਿੱਚ ਦੱਸ ਰਹੀ ਹੈ, ਬਹੁਤ ਅੱਛੀ ਗੱਲ ਹੈ, ਪਰ ਉਹਦਾ ਕੰਮ ਨਹੀਂ ਹੈ, ਕੰਮ ਤਾਂ ਟੀਚਰ ਦਾ। ਪ੍ਰਾਈਵੇਟ ਸਕੂਲ 'ਚ ਹਰ ਚੀਜ਼ ਦੀ ਤਾਂ ਐਕਟੀਵਿਟੀ ਕਰਾ ਰਹੇ, ਇਸ ਐਕਟੀਵਿਟੀ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ? ਕੁਝ ਸਕੂਲਾਂ ਵਿੱਚ ਦਿੱਤਾ ਵੀ ਜਾਂਦਾ, ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ, ਪਰ ਹਰ ਸਕੂਲ ਦੇ ਵਿੱਚ ਧਿਆਨ ਦਿੱਤਾ ਜਾਣਾ ਚਾਹੀਦਾ, ਉਹ ਵੀ ਸਹੀ ਤਰੀਕੇ ਨਾਲ, ਕਿਉਂਕਿ ਸਕੂਲਾਂ ਦੇ ਵਿੱਚ ਵੀ ਘਟਨਾਵਾਂ ਵਾਪਰ ਰਹੀਆਂ। ਮੈਂ ਪਟਿਆਲੇ ਦੇ ਸਕੂਲ ਦੀ ਗੱਲ ਕੀਤੀ ਹੈ, ਸਕੂਲ ਦੇ ਵਿੱਚ ਜਦੋਂ ਘਟਨਾ ਵਾਪਰ ਰਹੀ ਹੈ ਤਾਂ ਕੀ ਕਹੋਗੇ ਤੁਸੀਂ?
ਇਸ ਕਰਕੇ ਅਵੇਅਰਨੈਸ ਬਹੁਤ ਜ਼ਰੂਰੀ ਹੈ, ਮਾਂ ਪਿਓ ਨੂੰ ਸਮਾਂ ਦੇਣਾ ਪਏਗਾ ਬੱਚੇ ਨੂੰ। ਪਰ ਜਿੱਥੇ ਇਸ ਤਰ੍ਹਾਂ ਦੀ ਘਟਨਾ ਵਾਪਰੇਗੀ, ਉੱਥੇ ਬੱਚੇ ਦਾ ਤੇ ਮਾਂ-ਬਾਪ ਦਾ ਕੀ ਕਸੂਰ ਹੈ? ਉਹ ਤਾਂ ਉਸ ਬੰਦੇ ਦੀ ਮਾਨਸਿਕਤਾ ਦਾ ਕਸੂਰ ਹੈ। ਲੋਕਾਂ ਨੂੰ ਆਪਣੀ ਮਾਨਸਿਕਤਾ ਦਾ ਪੱਧਰ ਉੱਚਾ ਕਰਨਾ ਚਾਹੀਦਾ। ਦੂਜੀ ਗੱਲ ਹੈ, ਆਪਸੀ ਸਾਂਝ ਤਾਂ ਹੀ ਵਧੂਗੀ ਜੇਕਰ ਅਸੀਂ ਦੂਜੇ ਨੂੰ ਵੀ ਆਪਣੇ ਵਾਂਗ ਸਮਝਾਂਗੇ। ਅੱਗੇ ਕੀ ਕਹਿੰਦੇ ਸੀ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ।
ਹਾਂਜੀ,
ਪਿੰਡਾਂ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਪਿੰਡ ਦੇ ਵਿੱਚ ਇੱਕ ਪਿੰਡ ਦੇ ਵਿੱਚ ਦੋ ਪਰਿਵਾਰਾਂ ਦਾ ਵਿਆਹ ਨਹੀਂ ਹੁੰਦਾ ਸੀ, ਮਤਲਬ ਕੋਈ ਲੜਕਾ ਲੜਕੀ ਇੱਕ ਪਿੰਡ ਦੇ ਹੋਣ, ਉਹਦਾ ਵਿਆਹ ਨਹੀਂ ਕਦੇ ਹੁੰਦਾ ਸੀ, ਕਿਉਂਕਿ ਪਿੰਡ ਵਾਲੇ ਲੋਕ ਆਪਣੀ ਉਸ ਪਿੰਡ ਦੀ ਕੁੜੀ ਨੂੰ ਧੀ ਮੰਨਦੇ ਹੁੰਦੇ ਸੀ। ਅੱਜ ਵੀ ਕਹਿੰਦੇ ਸਾਡੇ ਪਿੰਡ ਦਾ ਜਵਾਈ ਹੈ,
ਨਾਨਕੇ ਵੀ ਨਹੀਂ ਕਹਿੰਦੇ ਹੁੰਦੇ ਸੀਗੇ ਵੀ ਮਤਲਬ ਕਰਦੇ ਸੀਗੇ ਇਹ ਸਿਸਟਮ ਸੀਗਾ।
ਹਾਂ ਐਂ ਕਹਿੰਦੇ ਸੀਗੇ। ਮੁਹੱਲਿਆਂ ਦੇ ਵਿੱਚ ਇੰਨਾ ਪਿਆਰ ਹੁੰਦਾ ਸੀ, ਮੁਹੱਲਿਆਂ ਦੇ ਲੋਕ ਇੱਕ ਦੂਜੇ ਨੂੰ ਇਕੱਠੇ ਖੇਡਦੇ ਸੀ, ਪਰ ਉਹ ਭੈਣ ਭਰਾਵਾਂ ਵਾਂਗੂ, ਦੋਸਤਾਂ ਵਾਂਗੂ ਪਿਆਰ ਹੁੰਦਾ ਸੀ। ਇਸ ਤਰ੍ਹਾਂ ਦੀ ਗੰਦਗੀ ਹੈ ਹੀ ਨਹੀਂ ਸੀ ਲੋਕਾਂ ਦੇ ਅੰਦਰ। ਇਹ ਤਾਂ ਹੁਣ ਪਤਾ ਨਹੀਂ ਕਿੱਥੋਂ ਲੋਕਾਂ ਦੇ ਅੰਦਰ ਐਡੀ ਗੰਦਗੀ, ਐਡੀ ਮਾੜੀ ਮਾਨਸਿਕਤਾ ਬਣੀ ਹੈ ਕਿ ਐਡੇ ਸਾਰੇ ਪੋਸਕੋ ਐਕਟ ਦੇ ਵਿੱਚ ਮਾਮਲੇ ਦਰਜ ਹੁੰਦੇ। ਜੇਕਰ ਆਪਾਂ ਅੰਕੜੇ 'ਤੇ ਜਾਈਏ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਵੀ ਕਿੰਨੇ ਪੋਸਕੋ ਐਕਟ, ਮਤਲਬ ਕਿ 16 ਸਾਲ ਤੋਂ ਘੱਟ ਬੱਚਿਆਂ ਨਾਲ ਰੇਪ ਹੋ ਰਹੇ, ਇਹ ਮਾਮਲੇ ਵੱਧਦੇ ਜਾ ਰਹੇ। ਕੌਣ ਲੋਕ ਨੇ ਇਹ, ਕੀ ਕਿਸ ਤਰ੍ਹਾਂ ਦੀ ਮਾਨਸਿਕਤਾ ਹੈ?
ਇਹਦੇ ਵਿੱਚ ਥੋੜਾ ਬਹੁਤਾ ਅਸਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਸੋਸ਼ਲ ਮੀਡੀਆ ਜਿਹੜੇ ਲੋਕ ਚਲਾਉਂਦੇ ਨੇ, ਉਹਨਾਂ ਦੇ ਸਾਈਟਾਂ ਦੇ ਉੱਪਰ ਕੁਝ ਗੰਦ ਫੈਲਾਉਣਾ ਜਾਂ ਦਿਖਾਉਣਾ, ਕੁਝ ਗਲਤ ਮੀਨਿੰਗ ਕਰਨੇ, ਤਾਂ ਉਹ ਮਤਲਬ ਬੱਚੇ ਦੇਖਦੇ ਆ ਜਾਂ ਉਹ ਲੋਕ ਦੇਖਦੇ ਆ, ਕਿਉਂਕਿ ਜਿਹੜੀ ਚੀਜ਼ ਤੁਸੀਂ ਬਾਰ-ਬਾਰ ਦੇਖੀ ਜਾਂਦੇ ਹੋ ਨਾ, ਤੁਹਾਡੇ ਜ਼ਿਹਨ ਦੇ ਵਿੱਚ ਚੱਲਦੀ ਰਹਿੰਦੀ ਆ ਉਹ।
ਦੇਖੋ, ਨਹੀਂ ਨਹੀਂ ਰੰਧਾਵਾ ਸਾਹਿਬ, ਉੱਥੇ ਆਪਾਂ ਗੱਲ ਕਰਾਂਗੇ ਕਿ ਉਮਰ ਦਾ। ਜੇ ਮੈਂ ਮੰਨਾਂ ਵੀ ਠੀਕ ਹੈ ਜੀ, 25 ਸਾਲ ਦੀ ਲੜਕੀ ਸੀ, 20 ਸਾਲ ਦੀ ਲੜਕੀ ਸੀ, 30 ਸਾਲ ਦੀ ਲੜਕੀ ਸੀਗੀ, 50 ਸਾਲ ਦਾ ਲੜਕਾ ਸੀ ਜਾਂ ਬੰਦਾ ਸੀ, ਉਹ ਤਾਂ ਮੰਨੀਏ, ਬੱਚੇ ਨੂੰ ਦੇਖ ਕੇ ਕਿਵੇਂ?
ਨਹੀਂ, ਉਸ ਇਨਸਾਨ ਦੀ ਗੱਲ ਕਰਦੇ ਆ ਆਪਾਂ, ਜਿਵੇਂ ਉਹਨਾਂ ਦੇ ਜ਼ਿਹਨ 'ਚ ਚੱਲਦਾ ਕੋਈ ਚੀਜ਼ ਦੇਖੀ ਜਾਓ ਬਾਰੀ-ਬਾਰੀ ਤੁਸੀਂ।
ਹਾਂ, ਗੰਦਗੀ ਹੈ। ਨਹੀਂ ਨਹੀਂ, ਇਹ ਕੋਈ ਗੱਲ ਨਹੀਂ ਹੁੰਦੀ ਜੀ। ਬੜੀ ਦੁਨੀਆ ਜਿਹੜੇ ਪੋਰਨ ਦੇਖਦੀ ਹੋਊਗੀ, ਬੜੇ ਸਾਈਟਸ ਨੇ, ਲੱਖਾਂ ਲੋਕ ਦੇਖਦੇ ਆ, ਸਭ ਤੋਂ ਵੱਧ ਪੋਰਨ ਸਾਈਟਸ ਦੇਖੀਆਂ ਜਾਂਦੀਆਂ ਵਿਦੇਸ਼ਾਂ ਦੇ ਵਿੱਚ, ਪੋਰਨ ਸਾਈਟਸ ਦੇਖੀਆਂ ਜਾਂਦੀਆਂ। ਪਰ ਉਹਦਾ ਇਹ ਮਤਲਬ ਥੋੜ੍ਹਾ ਕਿ ਪੋਰਨ ਸਾਈਟ ਦੇਖੀ ਤੇ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ, ਅਸੀਂ ਭੇੜੀਏ ਬਣ ਜਾਂਗੇ, ਅਸੀਂ ਇਨਸਾਨੀਅਤ ਭੁੱਲ ਜਾਂਗੇ, ਇਹ ਮਤਲਬ ਨਹੀਂ ਹੈ। ਮੈਂ ਬਾਰ-ਬਾਰ ਉਹੀ ਗੱਲ ਕਹੂੰਗਾ, ਮਾਨਸਿਕਤਾ ਜਦੋਂ ਇਹ ਚੀਜ਼ਾਂ ਤੁਹਾਡੇ ਉੱਤੇ ਇੰਨੀ ਹਾਵੀ ਹੋ ਜਾਂਦੀਆਂ, ਤੁਹਾਨੂੰ ਦਿਖਣਾ ਬੰਦ ਹੋ ਜਾਂਦਾ ਵੀ ਸਾਹਮਣੇ ਕੌਣ ਹੈ, ਕੀ ਹੈ, ਕੀ ਕਰਾਂਗੇ, ਕੀ ਅੰਜਾਮ ਹੋਊਗਾ, ਕੀ ਉਹਨੂੰ ਪਤਾ ਨਹੀਂ ਸੀ ਵੀ ਅੰਜਾਮ ਕੀ ਹੋਊਗਾ, ਕਿ ਮੈਂ ਫੜਿਆ ਜਾਊਂਗਾ।
ਪਰ ਇਹਦੇ ਲੱਗਦਾ ਨਹੀਂ ਕਿ ਇਹਦੀਆਂ ਸਜ਼ਾਵਾਂ ਬਹੁਤ ਸਖਤ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਦੂਜੇ ਬੰਦੇ ਨੂੰ ਕਹਿਣ ਦਾ ਮਤਲਬ ਇੱਕ ਨਾ ਕਲੀਅਰ ਹੋ ਜਾਏ ਕਿ ਜੇ ਮੈਂ ਇਹੋ ਜਿਹੀ ਕੋਈ ਹਰਕਤ ਕੀਤੀ ਜਾਂ ਸੋਚੀ ਵੀ ਆਪਣੇ ਦਿਮਾਗ ਦੇ ਵਿੱਚ, ਤਾਂ ਉਹਦਾ ਰਿਜ਼ਲਟ ਜਿਹੜਾ ਬਹੁਤ ਮਾੜਾ ਹੋਊਗਾ, ਕਿਉਂਕਿ ਸਜ਼ਾਵਾਂ ਸਖਤ ਹੋਣੀ ਚਾਹੀਦੀਆਂ ਮਤਲਬ।
ਬਹੁਤ ਜ਼ਿਆਦਾ ਸਖਤ ਹੋਣੀ ਚਾਹੀਦੀ ਹੈ ਜੀ। ਜਿਹੜੀ ਚੀਜ਼ ਮੌਕੇ ਦੇ ਉੱਤੇ ਪਾਈ ਗਈ, ਉਹਦੇ ਕੇਸ ਨੂੰ ਲੰਬਾ ਨਹੀਂ ਲਟਕਾਉਣਾ ਚਾਹੀਦਾ। ਉਹ ਜਿਹੜਾ ਫਾਸਟ ਟਰੈਕ ਕੋਰਟ ਨੇ, ਉਹਦੇ ਵਿੱਚ ਉਹਦਾ ਫੈਸਲਾ ਹੋਣਾ ਚਾਹੀਦਾ। ਜਿਵੇਂ ਲੋਕ ਉੱਥੇ ਫਾਂਸੀ ਦੀ ਮੰਗ ਕਰ ਰਹੇ ਆ ਤੇ ਫਾਂਸੀ ਦੀ ਹੀ ਸਜ਼ਾ ਹੋਣੀ ਚਾਹੀਦੀ ਹੈ। ਇੱਕ ਅੱਧੇ ਨੂੰ ਅਜਿਹੀ ਨੂੰ ਫਾਂਸੀ ਦਿੱਤੀ ਹੋਊਗੀ ਤੇ 10 ਲੋਕਾਂ ਦੇ ਦਿਮਾਗ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਕੋਈ ਹੈਵਾਨੀਅਤ ਜਾਗੇਗੀ ਨਾ, ਉਹਨਾਂ ਨੂੰ ਯਾਦ ਆ ਜਾਊਗਾ ਵੀ ਫਲਾਣਾ ਬੰਦਾ ਲਟਕਾਤਾ ਸੀ ਭਾਈ, ਲਟਕਣਾ ਨਹੀਂ ਆਪਾਂ ਨੇ, ਇਸ ਕਰਕੇ ਉਹ ਹਟੂਗਾ। ਇੱਦਾਂ ਹੀ ਹਰਕਤਾਂ ਘਟਣਗੀਆਂ। ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਜਿਸ ਤਰ੍ਹਾਂ ਸਮਾਜ ਨੇ ਉਸਦਾ ਬਹਿਸ਼ਕਾਰ ਕੀਤਾ, ਉਹਨੂੰ ਕੁੱਟਿਆ, ਉਵੇਂ ਹੀ ਸਮਾਜ ਵੱਲੋਂ ਵੀ ਅਜਿਹੇ ਲੋਕਾਂ 'ਤੇ ਸਖਤੀ ਨਾਲ ਪੇਸ਼ ਆਉਣਾ ਚਾਹੀਦਾ। ਦੇਖੋ, ਇਸ ਦੇ ਵਿੱਚ ਮੈਂ ਨਹੀਂ ਕਹਾਂਗਾ ਉਹਦੇ ਪਰਿਵਾਰ ਨੂੰ ਸਜ਼ਾ ਦਿਓ, ਉਹਦੇ ਪਰਿਵਾਰ ਦਾ ਕੋਈ ਕਸੂਰ ਨਹੀਂ ਹੈ, ਸਿਰਫ ਕਸੂਰ ਉਸੇ ਬੰਦੇ ਦਾ। ਇਸ ਨੂੰ ਕਿਸੇ ਵੀ ਚੀਜ਼ ਨਾਲ ਨਹੀਂ ਜੋੜਨਾ ਚਾਹੀਦਾ, ਨਾ ਕਿ ਪ੍ਰਵਾਸੀ ਪੰਜਾਬੀ, ਨਾ ਹੀ ਕੋਈ ਧਰਮ, ਠੀਕ ਹੈ, ਕੋਈ ਹਿੰਦੂ, ਮੁਸਲਿਮ, ਸਿੱਖ, ਇਸ ਚੀਜ਼ ਨਾਲ ਵੀ ਨਹੀਂ ਜੋੜਨਾ ਚਾਹੀਦਾ। ਇੱਕ ਅਪਰਾਧੀ ਸਿਰਫ ਅਪਰਾਧੀ ਹੁੰਦਾ, ਉਸਦਾ ਕੋਈ ਧਰਮ ਨਹੀਂ ਹੁੰਦਾ, ਉਸਦਾ ਕੋਈ ਮਜ਼ਹਬ ਨਹੀਂ ਹੁੰਦਾ, ਉਹਦੀ ਕੋਈ ਸਟੇਟ ਨਹੀਂ ਹੁੰਦੀ।
ਜਿਹਨੇ ਇਨਸਾਨੀਅਤ ਹੀ ਭੁੱਲ ਗਿਆ ਉਹਦੀ ਕੋਈ ਗੱਲ ਨਹੀਂ।
ਹਾਂ, ਉਹਦੀ ਕੋਈ ਸਟੇਟ ਨਹੀਂ ਹੁੰਦੀ, ਉਹ ਕੋਈ ਵਾਸੀ, ਪ੍ਰਵਾਸੀ, ਦੇਸ਼ ਵਾਸੀ ਕੁਝ ਨਹੀਂ ਹੁੰਦਾ।
ਕ੍ਰਿਮੀਨਲ ਸਿਰਫ ਔਰ ਸਿਰਫ ਕ੍ਰਿਮੀਨਲ ਹੁੰਦਾ, ਜਿਹੜਾ ਕ੍ਰਿਮੀਨਲ ਹੈ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇੱਥੇ ਇਹ ਨਹੀਂ ਕੁਝ ਲੋਕ ਝੰਡੇ ਚੱਕ ਕੇ ਖੜ੍ਹ ਜਾਂਦੇ ਜੀ, ਇਹਨੂੰ ਐਂ ਕਰ ਦਿਓ, ਇਹਨੂੰ ਐਂ ਕਰ ਦਿਓ, ਕਿਉਂ ਕਰ ਦਿਓ, ਕਿਵੇਂ ਕਰ ਦਿਓ, ਨਹੀਂ ਦੇਣਾ ਚਾਹੀਦਾ
ਇਹੋ ਜਿਹੇ ਬੰਦੇ ਦਾ ਸਾਥ ਨਹੀਂ ਦੇਣਾ ਚਾਹੀਦਾ, ਬਿਲਕੁਲ ਉਹਦੇ ਉਲਟ ਹੋ ਕੇ ਉਹਨੂੰ ਸਜ਼ਾ ਦਿਵਾਉਣੀ ਚਾਹੀਦੀ ਹੈ, ਸਾਰੇ ਰਲ ਕੇ ਸਜ਼ਾ ਦਿਵਾਓ ਤਾਂ ਕਿ ਹਾਂ
ਸਜ਼ਾ ਜੋ ਕਾਨੂੰਨ ਦੇ। ਅਸੀਂ ਇਹ ਵੀ ਨਹੀਂ ਕਹਿੰਦੇ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਲਓ, ਜੋ ਕਾਨੂੰਨ ਦੇ ਤਰੀਕੇ ਦੇ ਨਾਲ ਸਜ਼ਾ ਬਣੀ ਹੋਈ ਹੈ, ਇਹ ਅਪੀਲ ਜ਼ਰੂਰ ਕਰਨੀ ਚਾਹੀਦੀ ਹੈ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਇੱਕ ਐਗਜ਼ਾਮਪਲ ਸੈੱਟ ਕੀਤੀ ਜਾਵੇ। ਅਸੀਂ ਨਹੀਂ ਕਹਾਂਗੇ ਆਪਣੇ ਹੱਥ ਦੇ ਵਿੱਚ ਕਾਨੂੰਨ ਲੈ ਲਓ ਜੀ, ਉਸ ਨੂੰ ਮਾਰ ਦਿਓ ਜੀ, ਉਹਨੂੰ ਕੁੱਟ-ਕੁੱਟ ਕੇ ਮਾਰ ਦੇਣਾ ਸੀ, ਮੈਂ ਨਹੀਂ ਕਹੂੰਗਾ ਬਿਲਕੁਲ ਵੀ, ਕਿਉਂਕਿ ਕਾਨੂੰਨ ਦੇਸ਼ ਦੇ ਵਿੱਚ ਹੈਗਾ, ਸੰਵਿਧਾਨ ਬਣਿਆ ਹੋਇਆ, ਸੰਵਿਧਾਨ ਦੇ ਮੁਤਾਬਕ ਜੋ ਸਖਤ ਤੋਂ ਸਖਤ ਸਜ਼ਾ ਆਪਾਂ ਦਵਾ ਸਕਦੇ ਹਾਂ, ਦੇ ਸਕਦੇ ਹਾਂ, ਉਹ ਦਵਾਉਣੀ ਚਾਹੀਦੀ।
ਬਿਲਕੁਲ। ਤਾਂ ਜ਼ਰੂਰ ਜਿਵੇਂ ਕਈ ਵਾਰ ਦੇਖਿਆ ਕਿ ਮਾਪੇ ਜਿਹੜੇ ਹੈਗੇ ਨੇ ਦੋਨੋਂ ਡਿਊਟੀ 'ਤੇ ਜਾਂਦੇ ਨੇ, ਆਪਣੀ ਨੌਕਰੀ ਕਰਦੇ ਨੇ, ਕਿਉਂਕਿ ਅੱਜ ਕੱਲ੍ਹ ਜ਼ਿੰਦਗੀ ਜਿਹੜੀ ਆ ਜ਼ਿੰਦਗੀ ਦਾ ਜਿਹੜਾ ਸਫ਼ਰ ਆ ਉਹ ਬਹੁਤ ਸੰਘਰਸ਼ੀ ਹੋ ਗਿਆ, ਅਤੇ ਬੱਚਿਆਂ ਨੂੰ ਥੋੜ੍ਹਾ ਸਮਾਂ ਜ਼ਰੂਰ ਦੇਣਾ ਚਾਹੀਦਾ ਔਰ ਬੱਚਿਆਂ ਦੇ ਮਾਂ-ਬਾਪ ਨੂੰ ਜ਼ਰੂਰ ਇਹ ਧਿਆਨ ਦੇਣਾ ਚਾਹੀਦਾ ਕਿ ਉਹ ਜ਼ਰੂਰ ਉਸ ਬਾਰੇ ਸਿੱਖਿਆ ਦੇਣ ਬੱਚਿਆਂ ਨੂੰ ਕਿ ਗਲਤ ਅਤੇ ਚੰਗੇ ਅਤੇ ਮਾੜੇ ਵਾਸਤੇ ਲੋਕਾਂ ਬਾਰੇ, ਉਹਦੀ ਨਿਗਾਹ ਬਾਰੇ ਜਾਂ ਉਹ ਕੋਈ ਟੱਚ ਕਰਨ ਦੀ ਗੁੱਡ ਜਾਂ ਬੈਡ ਟੱਚ ਦੀ। ਤਾਂ ਇਹ ਬਹੁਤ ਜ਼ਰੂਰੀ ਗੱਲਾਂ ਨੇ ਜੋ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਦੱਸਦੇ ਸੀ। ਜਿਵੇਂ ਸ਼ਰਮਾ ਜੀ ਨੇ ਕਿਹਾ ਕਿ ਬਜ਼ੁਰਗ ਜਿਹੜੇ ਹੈਗੇ ਨੇ ਉਹ ਘਰ ਦੇ ਪਿੱਲਰ ਹੁੰਦੇ ਨੇ, ਉਹ ਪਹਿਲਾਂ ਬੱਚਿਆਂ ਨੂੰ ਵੀ ਸਮਝਾਉਂਦੇ ਸੀ, ਆਪਣੇ ਜਿਹੜੇ ਉਹਨਾਂ ਦੇ ਮਾਂ-ਬਾਪ ਉਹਨਾਂ ਨੂੰ ਵੀ ਸਮਝਾਉਂਦੇ ਸੀ। ਉਹ ਚੀਜ਼ਾਂ ਬੜੀਆਂ ਇਫੈਕਟਿਵ ਨੇ। ਅੱਜ ਕੱਲ੍ਹ ਜਿਹੜੇ ਲੋਕ ਅਲੱਗ ਰਹਿਣ ਲੱਗ ਗਏ, ਕਹਿੰਦੇ ਸਿੰਗਲ ਫੈਮਲੀਜ਼ ਵਾਲੀ ਗੱਲ ਆ, ਤਾਂ ਉਹ ਬੜਾ ਇਫੈਕਟ ਪਾਉਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਉਹ ਪਾ ਵੀ ਰਹੀਆਂ ਨੇ। ਤਾਂ ਇਹਦੇ ਨਤੀਜੇ ਜਿਹੜੇ ਉਹ ਜ਼ਰੂਰ ਆਪਾਂ ਨੂੰ ਗਲਤ ਜ਼ਰੂਰ ਜਿੱਥੇ ਦਿਖਦੇ ਨਜ਼ਰ ਵੀ ਆ ਰਹੇ ਨੇ, ਤਾਂ ਇਹਨਾਂ ਦੇ ਉੱਪਰ ਜ਼ਰੂਰ ਦੇ ਦੇਣਾ ਚਾਹੀਦਾ। ਜੇ ਤੁਸੀਂ ਇਕੱਠੇ ਪਰਿਵਾਰ ਦੇ ਵਿੱਚ ਸਾਂਝੇ ਤੌਰ 'ਤੇ ਰਹਿੰਦੇ ਹੋ ਤਾਂ ਉਹਦੇ ਨਾਲ ਤੁਹਾਡੇ ਰਿਸ਼ਤੇ ਹੋਰ ਮਜ਼ਬੂਤ ਹੋਣਗੇ ਔਰ ਸੰਸਾਰ ਦੇ ਵਿੱਚ ਤੁਹਾਨੂੰ ਅਜਿਹੀਆਂ ਘਟਨਾਵਾਂ ਤੋਂ ਜਿਹੜੀ ਹੈਗੀ ਆ ਉਸ ਦੇ ਉੱਪਰ ਰੋਕ ਲੱਗ ਪਏਗੀ। ਅਤੇ ਕਈ ਇਹੋ ਜਿਹੇ ਵੀਡੀਓਜ਼ ਜਾਂ ਇਹੋ ਜਿਹੀਆਂ ਮਤਲਬ ਕਹਿ ਸਕਦੇ ਹਾਂ ਇਹੋ ਜਿਹੇ ਨਿਊਜ਼ ਚੈਨਲ ਦੀ ਗੱਲ ਕਰ ਲਈਏ ਜਾਂ ਕੁਛ ਇਹੋ ਜਿਹੇ ਚੈਨਲ ਵੀ ਨੇ ਜਿਹੜੇ ਇਹਨਾਂ ਤੋਂ ਕਹਿੰਦੇ ਨੇ ਕਿ ਮਤਲਬ ਸੁਰੱਖਿਅਤ ਰਹੋ, ਸੇਫ ਰਹੋ, ਥੋੜ੍ਹਾ ਜਿਹਾ ਆਪਣਾ ਬਚਾਅ ਰੱਖੋ, ਧਿਆਨ ਰੱਖੋ। ਤੁਹਾਨੂੰ ਆਲੇ ਦੁਆਲੇ ਕੁਛ ਗਲਤ ਹੁੰਦਾ ਦਿਖ ਰਿਹਾ ਜਾਂ ਤੁਹਾਨੂੰ ਲੱਗ ਰਿਹਾ ਕੋਈ ਬੰਦਾ ਤੁਹਾਨੂੰ ਗਲਤ ਨਿਗਾਹ ਨਾਲ ਦੇਖ ਰਿਹਾ ਜਾਂ ਟੱਚ ਕਰ ਰਿਹਾ, ਤਾਂ ਉਸੇ ਸਮੇਂ ਨੇੜੇ ਤੇੜੇ ਦੇ ਜਿਹੜਾ ਵੀ ਤੁਹਾਨੂੰ ਕੋਈ ਜਾਣਕਾਰ ਮਿਲਦਾ ਦਿਖਦਾ ਬੰਦਾ, ਤਾਂ ਉਹਨੂੰ ਦੱਸੋ ਕਿ ਭਾਈ ਮੇਰੇ ਨਾਲ ਇਹ ਗਲਤ ਨਿਗਾਹ ਵੱਲ ਮੇਰੇ ਵੱਲ ਦੇਖ ਰਿਹਾ, ਜਾਂ ਬੱਚੇ ਨੂੰ ਲੱਗਦਾ ਕਿ ਮੇਰੇ ਨਾਲ ਗਲਤ ਟੱਚ ਕਰ ਰਿਹਾ, ਤਾਂ ਉਸੇ ਟਾਈਮ ਉਸ ਦਾ ਜਿਹੜਾ ਹੈਗਾ ਨੇੜੇ ਦੇ ਬੰਦੇ ਨੂੰ ਜ਼ਰੂਰ ਦੱਸਿਆ ਜਾਵੇ ਤਾਂ ਜੋ ਉਸ 'ਤੇ ਨਾਲ ਦੀ ਨਾਲ ਐਕਸ਼ਨ ਲਿੱਤਾ ਜਾ ਸਕੇ। ਵੀਡੀਓ ਜਰਨਲਿਸਟ ਗੁਰਜੋਤ ਸਿੰਘ ਦੇ ਨਾਲ ਕਰਨਵੀਰ ਸਿੰਘ ਰੰਧਾਵਾ, arth TV Punjab.